ਖੰਨਾ ਪੁਲਿਸ ਜਨਤਾ ਦੀ ਸੁਰੱਖਿਆ ਲਈ ਹੈ। ਦੱਸ ਦਈਏ ਕਿ ਖੰਨਾ ਦੇ ਗਲਵੱਡੀ ਇਲਾਕੇ ਦੀਆਂ ਤਿੰਨ ਨਾਬਾਲਗ ਲੜਕੀਆਂ ਅਚਾਨਕ ਲਾਪਤਾ ਹੋ ਗਈਆਂ ਸਨ। ਇਸ ਖਬਰ ਨੇ ਪੂਰੇ ਇਲਾਕੇ 'ਚ ਸਨਸਨੀ ਫੈਲਾ ਦਿੱਤੀ ਸੀ ਅਤੇ ਉਹਨਾਂ ਦਾ ਪਰਿਵਾਰ ਡੂੰਘੇ ਸਦਮੇ ਵਿੱਚ ਸੀ। ਖੰਨਾ ਪੁਲਿਸ ਨੇ ਤੇਜ਼ੀ ਨਾਲ
ਹਰ ਪੱਖੋਂ ਇਹਦੀ ਪੜਤਾਲ ਕੀਤੀ ਗਈ। ਇਹਨਾਂ ਲੜਕੀਆਂ ਦਾ ਪਤਾ ਲਾਉਣ ਲਈ ਜਿੰਨੇ ਆਲੇ ਦੁਆਲੇ ਖੇਤ ਸੀਗੇ, ਕਿਉਂਕਿ ਸੀਸੀਟੀਵੀ ਕੈਮਰੇ ਤੇ ਵੀ ਪ੍ਰੋਪਰ ਕਿਸੇ ਜਗ੍ਹਾ ਤੇ ਜਾ ਕੇ ਅੱਗੇ ਲੀਡ ਨਹੀਂ ਮਿਲ ਰਹੀ।
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਪੁਲਿਸ ਜਨਤਾ ਦੀ ਸੁਰੱਖਿਆ ਲਈ ਹੈ। ਦੱਸ ਦਈਏ ਕਿ ਖੰਨਾ ਦੇ ਗਲਵੱਡੀ ਇਲਾਕੇ ਦੀਆਂ ਤਿੰਨ ਨਾਬਾਲਗ ਲੜਕੀਆਂ ਅਚਾਨਕ ਲਾਪਤਾ ਹੋ ਗਈਆਂ ਸਨ। ਇਸ ਖਬਰ ਨੇ ਪੂਰੇ ਇਲਾਕੇ 'ਚ ਸਨਸਨੀ ਫੈਲਾ ਦਿੱਤੀ ਸੀ ਅਤੇ ਉਹਨਾਂ ਦਾ ਪਰਿਵਾਰ ਡੂੰਘੇ ਸਦਮੇ ਵਿੱਚ ਸੀ। ਖੰਨਾ ਪੁਲਿਸ ਨੇ ਤੇਜ਼ੀ ਨਾਲ ਕਾਰਵਾਈ ਕਰਨੀ ਸ਼ੁਰੂ ਕੀਤੀ। ਪੁਲਿਸ ਨੇ ਸੋਸ਼ਲ ਮੀਡੀਆ ਤੇ ਹੋਰ ਸੰਚਾਰ ਸਾਧਨਾਂ ਰਾਹੀਂ ਲੜਕੀਆਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਜਿਸ ਕਾਰਨ ਜਲਦੀ ਹੀ ਚੰਡੀਗੜ੍ਹ ਤੋਂ ਇੱਕ ਸੁਰਾਗ ਮਿਲ ਗਿਆ ਕਿ ਤਿੰਨੋਂ ਲੜਕੀਆਂ ਸੈਕਟਰ 15C Chandigarh ਵਿੱਚ ਸਥਿਤ ਐਨਜੀਓ ਆਸ਼ਿਆਨਾ ਬਿਲਡਿੰਗ ਵਿੱਚ ਸੁਰੱਖਿਅਤ ਹਨ। ਸੂਚਨਾ ਮਿਲਣ ਤੇ ਖੰਨਾ ਪੁਲਿਸ ਨੇ ਸੁਰੱਖਿਅਤ ਵਾਪਸ ਉਹਨਾਂ ਨੂੰ ਲਿਆਂਦਾ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਸੌਂਪ ਦਿੱਤਾ। ਅੱਜ ਪ੍ਰੈਸ ਕਾਨਫਰੰਸ ਦੌਰਾਨ ਐਸਪੀ ਆਈ ਪਵਨਜੀਤ ਨੇ ਖੰਨਾ ਪੁਲਿਸ ਟੀਮ ਦੀ ਕੰਮ ਕਰਨ ਦੇ ਢੰਗ ਦੀ ਪ੍ਰਸ਼ੰਸਾ ਕੀਤੀ। ਲੜਕੀਆਂ ਦੇ ਪਰਿਵਾਰ ਵਾਲਿਆਂ ਨੇ ਵੀ ਖੰਨਾ ਪੁਲਿਸ ਦਾ ਧੰਨਵਾਦ ਕਰਦਿਆਂ ਕਿਹਾ ਕਿ ਅਸੀਂ ਪੁਲਿਸ ਦੇ ਇਸ ਉਪਕਾਰ ਨੂੰ ਕਦੇ ਨਹੀਂ ਭੁੱਲ ਸਕਦੇ। ਦੂਜੇ ਪਾਸੇ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਨੇ ਡੀਐਸਪੀ ਅੰਮ੍ਰਿਤਪਾਲ ਸਿੰਘ ਭਾਟੀ ਅਤੇ ਸਿਟੀ ਥਾਣਾ 2 ਦੇ ਐਸਐਚਓ ਤਰਵਿੰਦਰ ਬੇਦੀ ਦੀ ਕੇਸ ਨੂੰ ਜਲਦੀ ਟਰੇਸ ਕਰਨ ਲਈ ਪ੍ਰਸ਼ੰਸਾ ਕੀਤੀ ਹੈ।
ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ, ਉਹਨਾਂ ਦੀ ਰਹਿਨੁਮਾਈ ਹੇਠ ਡੀਐਸਪੀ ਸਰਦਾਰ ਅੰਮ੍ਰਿਤਪਾਲ ਸਿੰਘ ਭਾਟੀ, ਸਬ ਡਿਵੀਜ਼ਨ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਤਰਵਿੰਦਰ ਕੁਮਾਰ ਬੇਦੀ ਜੀ, ਮੁੱਖ ਅਫਸਰ ਥਾਣਾ ਸਿਟੀ 2 ਖੰਨਾ, ਇਹਨਾਂ ਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਇੱਕ ਮੁਕੱਦਮਾ ਜਿਹਦੇ ਵਿੱਚ ਤਿੰਨ ਲੜਕੀਆਂ ਨਾਬਾਲਗ ਪ੍ਰਵਾਸੀ ਪਰਿਵਾਰਾਂ ਨੂੰ ਬਿਲੋਂਗ ਕਰਦੀਆਂ, ਉਹ ਗੁੰਮ ਹੋ ਗਈਆਂ, ਜਿਨ੍ਹਾਂ ਦੇ ਫਾਦਰ ਸ਼੍ਰੀ ਭਗੀਰਥ ਜੀ ਦੇ ਬਿਆਨ ਤੇ ਬਕਾਇਦਾ ਇੱਕ ਮੁਕੱਦਮਾ ਦਰਜ ਕਰਕੇ 27 ਤਰੀਕ ਨੂੰ 95 ਨੰਬਰ ਹੈ, 137(2) ਤੇ 140(3) BNS, ਜਿਹੜਾ ਕਿ 363 ਤੇ 365 IPC ਦੇ ਮੁਤਾਬਕ ਇੱਕ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਨਾਂ ਲੜਕੀਆਂ ਨੂੰ ਟਰੇਸ ਕਰਨ ਵਾਸਤੇ ਇਮੀਡੀਏਟ ਜਿਹੜੀ ਪੁਲਿਸ ਆਪਣੀਆਂ ਪਾਰਟੀਆਂ ਬਣਾ ਕੇ ਉਸ ਏਰੀਏ ਦੇ ਵਿੱਚ ਜਿੱਥੋਂ ਦੀਆਂ ਇਹ ਬੱਚੀਆਂ ਰਹਿਣ ਵਾਲੀਆਂ ਸੀ, ਉਹਨਾਂ ਗਲੀਆਂ ਦੇ ਵਿੱਚ, ਉਹਨਾਂ ਖੇਤਾਂ ਦੇ ਵਿੱਚ, ਆਲੇ ਦੁਆਲੇ CCTV ਸਾਇੰਟੀਫਿਕਲ ਤਰੀਕੇ ਨਾਲ ਹਰ ਪੱਖੋਂ ਇਹਦੀ ਪੜਤਾਲ ਕੀਤੀ ਗਈ। ਇਹਨਾਂ ਲੜਕੀਆਂ ਦਾ ਪਤਾ ਲਾਉਣ ਲਈ ਜਿੰਨੇ ਆਲੇ ਦੁਆਲੇ ਖੇਤ ਸੀਗੇ, ਕਿਉਂਕਿ CCTV ਕੈਮਰੇ ਤੇ ਵੀ ਪ੍ਰੋਪਰ ਕਿਸੇ ਜਗ੍ਹਾ ਤੇ ਜਾ ਕੇ ਅੱਗੇ ਲੀਡ ਨਹੀਂ ਮਿਲ ਰਹੀ ਸੀ, ਸੋ ਜਿਹਦੇ ਨਾਲ ਅਸੀਂ ਬਕਾਇਦਾ ਡਰੋਨ ਦੀ ਵੀ ਹੈਲਪ ਲਈ ਔਰ ਜਿੰਨੇ ਖੇਤ ਸੀਗੇ ਜਿਨ੍ਹਾਂ ਦੇ ਵਿੱਚ ਮੱਕੀ ਬਕਾਇਦਾ ਹੋਰ ਕਾਫੀ ਫਸਲਾਂ ਖੜੀਆਂ ਸੀ, ਉਹਨਾਂ ਦੀ ਪ੍ਰੋਪਰ ਸਰਚ ਕੀਤੀ ਗਈ। ਉਹਦੇ ਵਿੱਚ DSP D ਸ਼੍ਰੀ ਮੋਹਿਤ ਜੀ ਤੇ CIA inspector Khanna, ਉਹਨਾਂ ਦੀ ਵੀ ਪੁਲਿਸ ਪਾਰਟੀ ਨੂੰ ਨਾਲ ਲਿਆ ਗਿਆ। ਸਪੈਸ਼ਲ ਬ੍ਰਾਂਚ ਤੋਂ ਸਰਦਾਰ ਜਰਨੈਲ ਸਿੰਘ ਇੰਚਾਰਜ, ਉਹਨਾਂ ਨੂੰ ਵੀ ਨਾਲ ਲਿਆ ਗਿਆ, ਉਹਨਾਂ ਦੀ ਵੀ ਸਾਰੇ ਸਪੈਸ਼ਲ ਬ੍ਰਾਂਚ ਦੇ ਮੁਲਾਜ਼ਮ ਲਏ। ਮੇਰਾ ਕਹਿਣ ਦਾ ਭਾਵ, ਮਾਨਯੋਗ DIG madam ਨੀਲੰਬਰੀ ਜੀ ਵਿਜੇ ਜਗਦੱਲੇ, ਉਹਨਾਂ ਦੇ ਸਖਤ ਹਦਾਇਤਾਂ ਔਰ ਉਹਨਾਂ ਦੀਆਂ ਗਾਈਡਲਾਈਨਸ ਦੇ ਮੁਤਾਬਕ ਸਾਡੇ ਮਾਨਯੋਗ SSP ਨੇ ਜਦੋਂ ਇਹਦੇ ਵਿੱਚ ਇੱਕ ਥਿਊਰੀ ਦੇ ਮੁਤਾਬਕ ਕੰਮ ਕਰਨਾ ਸ਼ੁਰੂ ਕੀਤਾ ਕਿ ਕਿਉਂਕਿ ਸਨਸਨੀ ਇਸ ਗੱਲ ਦੀ ਫੈਲ ਗਈ ਸੀ ਕਿ ਤਿੰਨ ਬੱਚੀਆਂ ਹੈ ਤਾਂ ਕਿੱਥੇ ਹੈ। ਅਸੀਂ ਇਹਨਾਂ ਨੂੰ ਲੱਭਣ ਵਾਸਤੇ ਹਰ ਇੱਕ ਤਰੀਕਾ ਜੋ ਮੁਨਾਸਬ ਹੈ ਇਨਵੈਸਟੀਗੇਸ਼ਨ ਅਮਲ ਚ ਲਿਆਂਦੀ। ਉਸ ਤੋਂ ਬਾਅਦ ਬਕਾਇਦਾ ਅਸੀਂ ਇੱਕ ਸ਼ੋਰੋ ਗੋਗਾ, ਜਿਹਦੇ ਨਾਲ ਇਹਨਾਂ ਤਿੰਨਾਂ ਬੱਚੀਆਂ ਦੇ ਬਾਰੇ ਅਸੀਂ ਇੱਕ ਰਿਲੀਜ਼ ਕੀਤਾ ਪੋਸਟਰ ਤਦ ਕੇ, ਔਰ ਉਹਦੇ ਵਿੱਚ ਸਾਡੇ ਮਾਨਯੋਗ SSP ma'am ਨੇ ਬਕਾਇਦਾ 15,000 ਰੁਪਇਆ ਇਨਾਮ ਰੱਖਿਆ ਕਿ ਅਗਰ ਇਹਨਾਂ ਬੱਚੀਆਂ ਬਾਰੇ ਕੋਈ ਇਤਲਾਹ ਦਊਗਾ ਤਾਂ ਉਹਨੂੰ ਪ੍ਰੋਪਰ ਪ੍ਰਾਈਜ਼ ਦਿੱਤਾ ਜਾਏਗਾ। ਮੇਰਾ ਕਹਿਣ ਦਾ ਭਾਵ, ਇੰਨੇ ਵਧੀਆ ਤਰੀਕੇ ਦੇ ਨਾਲ ਇਹਨੂੰ ਪੁਲਿਸਿੰਗ ਨੂੰ ਕੀਤਾ ਗਿਆ ਡੂੰਘਾਈ ਦੇ ਵਿੱਚ, ਡੈਪਥ ਦੇ ਵਿੱਚ, ਜਿਹਦਾ ਇਹ ਸਾਨੂੰ ਸਿੱਟਾ ਮਿਲਿਆ ਕਿ ਸਾਨੂੰ ਤੁਰੰਤ ਹੀ ਕੱਲ ਰਾਤੀ ਸਾਨੂੰ ਇਸ ਗੱਲ ਦੀ ਇਤਲਾਹ ਮਿਲ ਗਈ। ਉਸ ਪੋਸਟਰ ਦੇ ਜਾਰੀ ਹੋਣ ਦਾ ਸਾਨੂੰ ਇਹ ਫਾਇਦਾ ਹੋਇਆ, ਉਸ ਪੁਲਿਸਿੰਗ ਦਾ ਕਰਨ ਦਾ ਜਿਹੜੇ ਸੀਨੀਅਰ ਅਫਸਰਾਂ ਦੀਆਂ ਗਾਈਡਲਾਈਨ ਦੇ ਮੁਤਾਬਕ ਕੀਤੀਆਂ, ਤੇ ਕੱਲ ਸਾਨੂੰ ਸ਼ਾਮੀ ਇਸ ਗੱਲ ਦੀ ਇਤਲਾਹ ਮਿਲ ਗਈ ਕਿ ਲੜਕੀਆਂ ਟਰੇਸ ਹੋ ਗਈਆਂ, ਜੋ ਕਿ ਚੰਡੀਗੜ੍ਹ ਦੇ ਵਿੱਚ ਸੈਕਟਰ 15 ਦੇ ਵਿੱਚ ਆਸੀਆਨਾ ਇੱਕ NGO ਦੇ ਤਹਿਤ ਚੱਲ ਰਿਹਾ ਜਿਹੜਾ ਇਹ ਬਿਲਡਿੰਗ ਹੈਗੀ
ਆਸ਼ੀਆਨਾ ਬਿਲਡਿੰਗ,
ਆਸੀਆਨਾ ਬਿਲਡਿੰਗ, ਸੈਕਟਰ 15C Chandigarh, ਜਿੱਥੇ ਕਿ ਬਕਾਇਦਾ ਕਾਇਦੇ ਕਾਨੂੰਨ ਦੇ ਮੁਤਾਬਕ ਚੰਡੀਗੜ੍ਹ ਪੁਲਿਸ ਦੀ ਵੀ ਹੈਲਪ ਲੈ ਕੇ ਇਹਨਾਂ ਨੂੰ ਪ੍ਰੋਪਰ ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਉੱਥੇ ਇਹਨਾਂ ਨੂੰ ਆਸ਼ਿਆਨਾ ਦੇ ਵਿੱਚ ਛੱਡਿਆ ਗਿਆ ਔਰ ਉੱਥੇ ਇਹਨਾਂ ਦੀ ਬਕਾਇਦਾ ਕਾਉਂਸਲਿੰਗ ਹੋਈ। ਕਾਉਂਸਲਿੰਗ ਤੋਂ ਬਾਅਦ ਪ੍ਰੋਪਰ ਕਾਇਦੇ ਕਾਨੂੰਨ ਮੁਤਾਬਕ ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਜਾ ਰਿਹਾ ਹੈ। ਔਰ ਇਹਦੇ ਵਿੱਚ ਮੇਨ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਨੇ, ਜਿੱਥੇ ਨਾਬਾਲਗ ਬੱਚਿਆਂ ਦਾ ਗੁੰਮ ਹੋ ਜਾਣਾ ਜਾਂ ਉਹ ਹੈ, ਉਹਦੇ 'ਚ ਪੁਲਿਸ ਦੀ ਬਹੁਤ ਇੱਕ ਡਿਊਟੀ ਬਣ ਜਾਂਦੀ ਹੈ ਪ੍ਰਾਈਮ ਕਿ ਬਾਕੀ ਸਾਰੇ ਕ੍ਰਾਈਮ ਛੱਡ ਕੇ ਸਾਨੂੰ ਪਹਿਲੇ ਹੁੰਦਾ ਕਿ ਇਹ ਟਰੇਸ ਹੋ ਜਾਵੇ। ਔਰ ਇਹਦੇ ਵਿੱਚ ਸਾਡੀ ਸਾਰੀ ਪੁਲਿਸ ਇਸ ਚੀਜ਼ ਦੀ ਸ਼ਾਬਾਸ਼ ਦੀ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਤਨੋ ਮਨੋ ਇਹਨੂੰ ਟਰੇਸ ਕਰਨ ਵਾਸਤੇ ਹਰ ਤਰੀਕੇ ਦੇ ਨਾਲ ਆਲੇ ਦੁਆਲੇ ਦੇ ਸਹਿਯੋਗ ਲਿਆ ਗਿਆ, ਪਬਲਿਕ ਦਾ, ਤੁਹਾਡਾ ਪ੍ਰੈਸ ਮੀਡੀਆ ਦਾ ਸਹਿਯੋਗ ਲਿਆ ਗਿਆ, ਕਿਉਂਕਿ ਤੁਸੀਂ ਬਹੁਤ ਪ੍ਰੋਪਰ ਤਰੀਕੇ ਦੇ ਨਾਲ ਜੋ ਸਾਡੇ ਸ਼ੋਰੋ ਗੋਗਾ ਦੇ ਤਹਿਤ ਅਸੀਂ ਇੱਕ ਪੋਸਟਰ ਰਿਲੀਜ਼ ਕੀਤੇ ਸੀ, ਉਹਨਾਂ ਨੂੰ ਤੁਸੀਂ ਇੱਕ ਵਧੀਆ ਤਰੀਕੇ ਦੇ ਨਾਲ ਪਬਲਿਸ਼ ਕੀਤਾ, ਜਿਹਦਾ ਸਿੱਟਾ ਇਹ ਮਿਲ ਗਿਆ ਕਿ ਇਹ ਅੱਜ ਟਰੇਸ ਨੇ। ਅਦਰਵਾਈਜ਼ ਕੁਝ ਵੀ ਕ੍ਰਾਈਮ ਹੋ ਸਕਦਾ ਸੀ ਜਿਹੜਾ ਕਿ ਬਾਅਦ ਦੇ ਵਿੱਚ ਬੜਾ ਇੱਕ ਭਿਆਨਕ ਰੂਪ ਲੈ ਸਕਦਾ ਹੈ।
ਗਈਆਂ ਕਿਵੇਂ, ਪਤਾ ਲੱਗਿਆ ਕਿਵੇਂ ਗਈਆਂ?
ਜਾਣ ਦਾ ਕੀ ਕਾਰਨ ਸੀਗਾ ਉਹਨਾਂ ਦਾ?
ਇਹ ਮੈਂ ਤੁਹਾਨੂੰ ਉਹੀ ਗੱਲ ਦੱਸਣਾ ਚਾਹੁੰਦਾ ਹਾਂ, ਬੱਚੀਆਂ ਜਿਹੜੀਆਂ ਇਹਨਾਂ ਦੀ ਪ੍ਰੋਪਰ ਕਾਉਂਸਲਿੰਗ ਹੋਈ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਉਹਨਾਂ ਨੂੰ ਡਿਸਕਲੋਜ਼ ਕਰਨਾ ਬਣਦਾ ਨਹੀਂ, ਕਿਉਂਕਿ ਕਾਇਦੇ ਕਾਨੂੰਨ ਇਦਾਂ ਦੇ ਬਣੇ ਹੋਏ ਨੇ। ਪਰ ਇਹ ਹੈ ਕਿ ਬਕਾਇਦਾ ਕਾਇਦੇ ਕਾਨੂੰਨ ਤੱਕ ਕਾਉਂਸਲਿੰਗ ਦੇ ਮੁਤਾਬਕ ਇਹਨਾਂ ਦੀ ਕਰਨ ਤੋਂ ਬਾਅਦ ਇਹਨਾਂ ਨੂੰ ਪ੍ਰੋਪਰ ਪੇਰੈਂਟਸ ਦੇ ਹਵਾਲੇ ਕੀਤਾ ਗਿਆ। ਉਹਦੇ ਵਿੱਚ ਆਪਾਂ ਅਗਰ ਰੀਜ਼ਨ ਲੱਭਣਾ ਸ਼ੁਰੂ ਕਰ ਦਈਏ ਤਾਂ ਵਿੱਚ ਕਈ ਇਕਨੋਮਿਕਲੀ ਪ੍ਰੋਬਲਮ ਵੀ ਹੋ ਸਕਦੀ। ਇੱਕ ਦਾ ਇੱਕ ਫਾਦਰ ਜਿਹੜਾ ਹੈਗਾ, ਇਹ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਸ਼ਰਾਬ ਪੀਣ ਦਾ ਆਦੀ ਹੈ, ਇੱਕ ਮਦਰ ਨਹੀਂ ਹੈ, ਤੇ ਇਸ ਤਰੀਕੇ ਨਾਲ ਕਈ ਵਾਰੀ ਸੁਸਾਇਟੀ ਦਾ ਕੋਈ ਉੱਥੇ ਆਲੇ ਦੁਆਲੇ ਕੰਪਨੀ ਦਾ ਇਸ ਤਰ੍ਹਾਂ ਦਾ ਅਸਰ ਹੋ ਜਾਂਦਾ। ਹੁਣ ਬੱਚਿਆਂ ਦੇ ਕੀ ਦਿਮਾਗ ਦੇ ਵਿੱਚ ਹੌਲੀ ਹੌਲੀ ਉਹ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਣਗੀਆਂ, ਉਹ ਤਫਤੀਸ਼ ਦਾ ਪਾਰਟ ਹੈ।
ਇਹ ਸਰ ਚੰਡੀਗੜ੍ਹ ਕਿਵੇਂ ਪਹੁੰਚ ਗਈਆਂ? ਚੰਡੀਗੜ੍ਹ ਕਿਵੇਂ ਪਹੁੰਚ ਗਈਆਂ ਸਰ ਇਹ?
ਚੰਡੀਗੜ੍ਹ ਤੁਹਾਨੂੰ ਫਿਰ ਦੱਸਿਆ ਜੀ ਕਿ ਇਹ ਉੱਥੋਂ ਉਹ ਰਸਤਾ ਹੁਣ ਮੈਂ ਤੁਹਾਨੂੰ ਸਮਝਾ ਨਹੀਂ ਸਕਦਾ ਮੀਡੀਆ ਦੇ ਵਿੱਚ, ਜਿਸ ਰਸਤੇ ਦੇ ਰਾਹੀਂ ਜਾ ਕੇ ਇਹਨਾਂ ਨੇ ਕਿਵੇਂ ਇੱਥੋਂ ਟ੍ਰੇਨ ਲਈ ਤੇ ਕਿੱਥੋਂ ਅੱਗੇ, ਹਾਂ, ਬੱਸ ਲਈ, ਬੱਸ ਲੈ ਕੇ ਇਹ ਕਿਸ ਤਰੀਕੇ ਨਾਲ ਉੱਥੇ ਪਹੁੰਚ ਗਈਆਂ ਆਪਣੇ ਚੰਡੀਗੜ੍ਹ ਦੇ ਵਿੱਚ। ਔਰ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਵਰਗਲਾਇਆ ਵੀ ਜਾ ਸਕਦਾ ਸੀ, ਵਰਗਲਾ ਕੇ ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਸਕਦਾ ਸੀ ਜਿਹੜਾ ਇੱਕ ਭਿਆਨਕ ਰੂਪ ਲੈ ਲੈਂਦਾ। ਸੋ ਇਹ ਇੱਕ ਬਹੁਤ ਵੱਡਾ ਪੁਲਿਸਿੰਗ ਦਾ ਸਬੂਤ ਹੈ। ਅੱਛੀ ਡੈਪਥ ਦੇ ਵਿੱਚ ਜਾ ਕੇ ਇਹਨੂੰ ਬੜਾ ਸੀਰੀਅਸਲੀ, ਬੜੇ ਵਧੀਆ ਤਰੀਕੇ ਨਾਲ, ਗੰਭੀਰਤਾ ਨਾਲ ਲੈ ਕੇ ਡੀਐਸਪੀ Khanna ਮਿਸਟਰ ਭਾਟੀ ਹੋਣਾਂ ਨੇ ਬਹੁਤ ਜ਼ਿਆਦਾ ਇਹਦੇ 'ਚ ਮਿਹਨਤ ਕਰਕੇ ਇਹਨਾਂ ਦਾ ਸੁਰਾਗ ਲਗਾਇਆ ਤੇ ਜਿਹਦੇ ਨਾਲ ਅੱਜ ਇਹ ਖੰਨਾ ਪੁਲਿਸ ਦੀ ਅਚੀਵਮੈਂਟ ਹੈ।
ਸਰ, ਬੱਚੀਆਂ ਪੜ੍ਹਾਈ ਕਰਦੀਆਂ ਸੀਗੀਆਂ ਜਾਂ ਵਿਹਲੀਆਂ ਸੀਗੀਆਂ ਪੜ੍ਹਾਈ?
ਬੱਚੀਆਂ ਬਿਲਕੁਲ ਠੀਕ ਹੈ, ਬੱਚੀਆਂ ਦਾ ਪ੍ਰੋਪਰ ਮੈਡੀਕਲ ਹੋਇਆ ਹੈ। ਬੱਚੀਆਂ ਨੂੰ ਜੋ ਤੁਹਾਨੂੰ ਦੱਸਿਆ ਕਿ ਕਾਇਦੇ ਕਾਨੂੰਨ ਜਦੋਂ ਹੋ ਜਾਂਦਾ, ਕਾਇਦੇ ਕਾਨੂੰਨ ਦੇ ਮੁਤਾਬਕ ਤਾਂ ਉਹਦੇ 'ਚ ਹਰ ਇੱਕ ਚੀਜ਼ ਜਿਹੜੀ ਹੈ ਇਹਨਾਂ ਨੂੰ ਫੈਸਿਲਿਟੀ ਉਹ ਦਿੱਤੀ ਗਈ।
ਸਰ, ਸਕੂਲ 'ਚ ਪੜ੍ਹਦੀਆਂ ਸੀਗੀਆਂ ਜਾਂ ਘਰੀ ਬੈਠਦੀਆਂ ਸੀਗੀਆਂ?
ਇਹਦੇ ਵਿੱਚ ਇੱਕ ਜਿਹੜੀ ਵੱਡੀ ਬੱਚੀ ਹੈ ਉਹ 6ਵੀਂ 7ਵੀਂ ਤੋਂ ਬਾਅਦ ਹਟ ਗਈ, ਛੋਟੀ ਬੱਚੀ ਪੜ੍ਹਦੀ ਸੀ ਇੱਕ, ਦੂਸਰੀ ਉਹ ਵੀ ਪੜ੍ਹਨ ਤੋਂ ਹਟਾ ਲਈ ਸੀ। ਕਹਿਣ ਦਾ ਮਤਲਬ ਇਹ ਵੀ ਇੱਕ ਬੱਚੀਆਂ ਦੀ ਇੱਛਾ ਸੀ ਕਿ ਅਸੀਂ ਪੜ੍ਹਨ ਤੋਂ ਵਾਂਝੀਆਂ ਰਹਿ ਜਾਂਗੀਆਂ, ਕਿਉਂ ਹਟਾਇਆ ਗਿਆ?
ਸਰ, ਇਹਨਾਂ ਦੇ ਮਾਪਿਆਂ ਨੂੰ ਕਾਉਂਸਲਿੰਗ ਕੀਤੀ ਗਈ ਹੈ ਵੀ ਇਦਾਂ ਦਾ ਮੁੜ ਕੇ ਨਾ?
ਬਿਲਕੁਲ ਕਾਉਂਸਲਿੰਗ ਕੀਤੀ ਵੀ ਗਈ ਹੈ ਔਰ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਵੀ ਬਕਾਇਦਾ ਜਿਹੜੀ ਸਾਡੀ ਇਹ FIR ਅਸੀਂ ਲੌਜ ਕੀਤੀ ਸੀ, ਇਹ ਬੜੀ ਵੱਡੀ ਗੱਲ ਹੈ ਕਿਉਂਕਿ ਇਸ ਹਾਦਸੇ ਨੂੰ ਬੜਾ ਸੀਰੀਅਸਲੀ ਲੈ ਕੇ ਇਮੀਡੀਏਟ ਲੋਕਲ ਪੁਲਿਸ ਨੇ 363 ਔਰ 365 IPC ਤੁਰੰਤ ਧਾਰਾ ਲਾ ਕੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਔਰ ਇੱਕ ਹੀਨੀਅਸ ਕ੍ਰਾਈਮ ਦੇ ਤਹਿਤ ਇਹਦੀ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਹੈ ਬੜੀ ਗੰਭੀਰਤਾ ਦੇ ਨਾਲ। ਉਹ ਤਦ ਹੀ ਉਹਦਾ ਜਿਹੜਾ ਇਹ ਸਿੱਟਾ ਹੈਗਾ ਕਿ ਅੱਜ ਇਹ ਆਪਣੇ ਆਪਾਂ ਨੂੰ ਮਿਲ ਗਈਆਂ ਤੇ ਅੱਗੇ ਬਕਾਇਦਾ ਕਾਉਂਸਲਿੰਗ ਔਰ ਕਾਇਦੇ ਕਾਨੂੰਨ ਮੁਤਾਬਕ ਫਰਦਰ ਵੀ ਜੋ ਇਹਨਾਂ ਬੱਚੀਆਂ ਬਾਰੇ ਹੈ, ਜੋ ਇੱਕ ਚਾਈਲਡ, ਇੱਕ ਵੂਮਨ, ਇੱਕ ਇੰਸਟਰਕਸ਼ਨ ਜਿਹੜੀਆਂ ਹੁੰਦੀਆਂ ਹੈਗੀਆਂ, ਉਹਨਾਂ ਦੇ ਮੁਤਾਬਕ ਹੀ ਅੱਗੇ ਵੀ ਇਹਦੀ ਜਿਹੜੀ ਤਫਤੀਸ਼ ਦੇ ਮੁਤਾਬਕ ਆਇੰਦਾ ਉਹ ਸਾਰਾ ਅਮਲ 'ਚ ਲਿਆਂਦਾ ਜਾਊਗਾ।
Thank you sir, thank you.